ਪੰਜਾਬ ਸਰਕਾਰ ਦੀ ਫਲੈਗਸ਼ਿਪ ਪਹਿਲ ਯੁੱਧ ਨਸ਼ਿਆਂ ਵਿਰੁੱਧ ਤਹਿਤ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਦੇ ਵੱਲੋਂ Doctor Bhim Rao Ambedkar State Institute of Medical Science Mohali ਰਾਹੀਂ ਸਕੂਲਾਂ ਦੇ ਵਿੱਚ ਨਸ਼ਾ ਰੋਕਥਾਮ ਅਤੇ ਵਿਦਿਆਰਥੀਆਂ ਦੀ ਮਾਨਸਿਕ ਸਿਹਤ ਨੂੰ ਮਜ਼ਬੂਤ ਕਰਨ ਦੇ ਲਈ ਸਕੂਲ ਦੇ ਪ੍ਰਿੰਸੀਪਲਾਂ ਲਈ ਸਮਰੱਥਾ ਵਿਕਾਸ ਅਤੇ ਸੰਵੇਦਨਸ਼ੀਲਤਾ ਵਰਕਸ਼ਾਪਾਂ ਕਰਵਾਈਆਂ ਜਾ ਰਹੀਆਂ ਨੇ। ਇਸ ਤਹਿਤ ਅੱਜ ਅੰਮ੍ਰਿਤਸਰ ਦੇ ਸ਼ਿਵਾਲਾ ਭਾਈਆਂ ਵਾਲੇ ਮੰਦਿਰ ਦੇ ਨਜ਼ਦੀਕ ਸਥਿਤ ਇੱਕ ਸਰਕਾਰੀ ਸਕੂਲ ਦੇ ਵਿੱਚ ਵਿਸ਼ੇਸ਼ ਵਰਕਸ਼ਾਪ ਦਾ ਆਯੋਜਨ ਕੀਤਾ ਗਿਆ, ਜਿਸ 'ਚ ਅੰਮ੍ਰਿਤਸਰ ਜ਼ਿਲ੍ਹੇ ਦੇ 80 ਤੋਂ ਵੱਧ ਸਰਕਾਰੀ ਸਕੂਲਾਂ ਦੇ ਪ੍ਰਿੰਸੀਪਲਾਂ ਨੇ ਭਾਗ ਲਿਆ। ਵਰਕਸ਼ਾਪ ਦੌਰਾਨ ਸਕੂਲ ਮੁਖੀਆਂ ਨੂੰ ਵਿਦਿਆਰਥੀਆਂ ਦੀ ਮਾਨਸਿਕ ਸਿਹਤ, ਨਸ਼ਾ ਰੋਕਥਾਮ ਤੇ ਸ਼ੁਰੂਆਤੀ ਲੱਛਣਾਂ ਦੀ ਪਛਾਣ ਸੰਬੰਧੀ ਖਾਸ ਟ੍ਰੇਨਿੰਗ ਦਿੱਤੀ ਗਈ।
ਹਾਂਜੀ ਮੈਮ, ਕੀ ਨਾਮ ਹੈ?
ਮੇਰਾ ਨਾਮ ਨਵਦੀਪ ਕੌਰ ਗਿੱਲ ਹੈ। ਮੈਂ ਬਤੌਰ ਪ੍ਰਿੰਸੀਪਲ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਨਵਾਂਕੋਟ ਅੰਮ੍ਰਿਤਸਰ ਵਿਖੇ ਕੰਮ ਕਰ ਰਹੀ ਹਾਂ।
ਜਿਸ ਤਰ੍ਹਾਂ ਪੰਜਾਬ ਸਰਕਾਰ ਨੂੰ ਨਵਾਂ ਉਪਰਾਲਾ ਕੀਤਾ ਰਿਹਾ, ਖਾਸ ਕਰਕੇ ਸਰਕਾਰੀ ਸਕੂਲ ਦੇ ਪ੍ਰਿੰਸੀਪਲ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਮੈਮ ਕਿੰਨਾ ਕੁ ਜ਼ਰੂਰੀ ਸਮਝਦੇ ਹੋ?
I think ਇਸ ਸਟੇਜ ਦੇ ਉੱਤੇ ਇਹ ਇੱਕ ਬੜਾ ਹੀ ਚੰਗਾ ਅਤੇ ਵਧੀਆ ਉਪਰਾਲਾ ਸਰਕਾਰ ਵੱਲੋਂ ਜਿਹੜਾ ਉਹ ਕੀਤਾ ਜਾ ਰਿਹਾ ਹੈ। ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਜਿਹੜੀ ਆ ਉਹ ਸਾਡੀ ਸਰਕਾਰ ਨੇ ਕਾਫੀ ਸਮੇਂ ਤੋਂ, ਪਿਛਲੇ 6-7 8 ਮਹੀਨਿਆਂ ਤੋਂ ਜਿਹੜੀ ਸਕੂਲਾਂ ਵਿੱਚ ਲਾਗੂ ਕੀਤੀ ਗਈ ਹੈ। ਵੱਖ-ਵੱਖ ਤਰ੍ਹਾਂ ਦੀਆਂ ਗਤੀਵਿਧੀਆਂ ਵਿਦਿਆਰਥੀਆਂ ਨੂੰ ਕਰਵਾਈਆਂ ਗਈਆਂ ਤੇ ਉਸੇ ਗਤੀਵਿਧੀ ਨੂੰ ਅਗਾਂਹ ਵਧਾਉਂਦੇ ਹੋਏ ਅੱਜ ਹੈਡਸ ਦੀ ਟ੍ਰੇਨਿੰਗ ਜਿਹੜੀ ਆ ਉਹ ਸਾਡੀ ਲਗਾਈ ਗਈ ਹੈ। ਤੋ ਜਾਣਕਾਰੀ ਜਿਹੜੀ ਆ ਬੜੀ ਹੀ ਵਧੀਆ ਦਿੱਤੀ ਗਈ ਹੈ, ਜਿਹਨੂੰ ਅਸੀਂ ਅਗਾਂਹ ਵਿਦਿਆਰਥੀਆਂ ਰਾਹੀਂ ਸੁਸਾਇਟੀ 'ਚ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਤੁਸੀਂ ਪੁੱਛ ਲਓ ਸਵਾਲ।
ਸੋ ਮੈਮ, ਜਿਵੇਂ ਖਾਸ ਤੌਰ ਤੇ ਅੱਜ ਕੱਲ੍ਹ ਲਿਆ ਜਾਂਦਾ।
ਪਹਿਲੀ ਤੇ ਗੱਲ ਵੀ ਮੈਨੂੰ ਇਹ ਸਵਾਲ ਤੁਹਾਡਾ ਬੜਾ ਚੰਗਾ ਲੱਗਿਆ, ਕਿਉਂਕਿ ਮੈਂ ਆਪ ਇੱਕ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਹਾਂ। ਜੋ ਅਸੀਂ ਦੇਖਦੇ ਹਾਂ ਆਪਣੇ ਆਲੇ ਦੁਆਲੇ, ਕੁੜੀਆਂ ਦਾ ਰੁਝਾਨ ਜਿਹੜਾ ਹੈ ਇਸ ਵੱਲ ਹੁਣ ਮੁੰਡਿਆਂ ਨਾਲੋਂ ਜ਼ਿਆਦਾ ਵਧੇਰੇ ਦੇਖਣ ਵਿੱਚ ਆ ਰਿਹਾ ਹੈ। ਪਰ ਇਸ ਟ੍ਰੇਨਿੰਗ ਵਿੱਚ ਸਾਨੂੰ ਦੱਸਿਆ ਜਾ ਰਿਹਾ ਵੀ ਆਇਡੈਂਟੀਫਿਕੇਸ਼ਨ ਆਫ the student ਜੇ ਅਰਲੀ ਸਟੇਜ ਤੇ ਕਰ ਲਿੱਤੀ ਜਾਵੇ ਤੇ ਅਸੀਂ ਬਹੁਤ ਕਾਰਗਰ ਹੋਵਾਂਗੇ ਉਹਨਾਂ ਨੂੰ ਇਸ ਦਲਦਲ ਚੋਂ ਕੱਢਣ ਲਈ, ਤੇ ਸਾਡੀ ਪੁਰਜ਼ੋਰ ਕੋਸ਼ਿਸ਼ ਵੀ ਰਹੇਗੀ ਵੀ ਅਸੀਂ ਆਪਣਾ ਜਿੱਥੇ ਵੀ ਫਰਜ਼ ਹੈ ਉਹ ਬੜੇ ਚੰਗੇ ਤਰੀਕੇ ਨਾਲ ਨਿਭਾਈਏ।
ਸੋ ਮੈਮ, ਕਈ ਵਾਰ ਕੀ ਹੁੰਦਾ, ਮਾਪੇ ਡਾਂਟਦੇ ਨੇ, ਮਾਰ ਦਿੰਦੇ ਨੇ, ਕੁੱਟਦੇ ਨੇ। ਸੋ ਉਸ ਤੋਂ ਇਲਾਵਾ ਹੋਰ ਕਿਹੜਾ ਸਟਾਰਟ ਦੇ ਵਿੱਚ ਮਾਪਿਆਂ ਨੂੰ ਜਾਂ ਟੀਚਰਸ ਨੂੰ ਕਰਨਾ ਚਾਹੀਦਾ ਐਕਸ਼ਨ?
ਦੇਖੋ, ਮਾਰਨਾ ਜਾਂ ਨਾ ਮਾਰਨਾ ਇਹ ਕਿਸੇ ਦੀ ਨਿੱਜੀ ਜ਼ਿੰਮੇਵਾਰੀ ਹੋ ਸਕਦੀ ਹੈ। ਜੇ ਪੇਰੈਂਟਸ ਆਪਣਾ ਹੱਕ ਸਮਝਦੇ ਆ, ਬੇਸ਼ੱਕ ਜੇ ਉਹਨਾਂ ਨੂੰ ਲੱਗਦਾ ਸਾਨੂੰ ਮਾਰਨ ਕੁੱਟਣ ਦੀ ਲੋੜ ਹੈਗੀ ਆ, ਉਹ ਜੋ ਮਰਜ਼ੀ ਕਰਨ, ਪਰ ਬੀਇੰਗ ਅਧਿਆਪਕ ਜਾਂ being HOS of a school, ਮੈਨੂੰ ਇਹ ਜਿਹੜਾ ਅਬਿਊਸਿਵ ਥਿੰਗ ਆ, ਇਹ ਬਿਲਕੁਲ ਵੀ ਮੈਂ ਇਹਦੇ ਖਿਲਾਫ ਹੈਗੀ ਆ। ਕਿਸੇ ਵੀ ਤਰ੍ਹਾਂ ਬੱਚਿਆਂ ਨੂੰ ਫਿਜ਼ੀਕਲੀ ਅਬਿਊਜ਼ ਨਹੀਂ ਕਰਨਾ ਚਾਹੀਦਾ, ਕਿਉਂਕਿ ਵਿਦਿਆਰਥੀ ਜਿਹੜੇ ਨੇ 9ਵੀਂ ਤੋਂ 12ਵੀਂ ਦੇ ਬੜੇ ਸਿਆਣੇ ਆ ਤੇ ਬੜੇ ਹੀ ਚੰਗੇ ਤਰੀਕੇ ਨਾਲ ਸਾਂਭਣ ਵਾਲੇ ਹੁੰਦੇ ਨੇ, ਕਿਉਂਕਿ ਇਹਨਾਂ ਨੂੰ ਆਪ ਨੂੰ ਹੀ ਨਹੀਂ ਆਪਣੀ ਬਾਡੀ ਦੀ ਸਮਝ ਆ ਰਹੀ ਹੁੰਦੀ।
ਤੇ ਜੇਕਰ ਅਸੀਂ ਇੱਕ ਸਹੀ ਦਿਸ਼ਾ ਇਹਨਾਂ ਨੂੰ ਪ੍ਰਦਾਨ ਕਰਾਂਗੇ, ਅਸੀਂ ਇਹਨਾਂ ਨੂੰ ਸਾਂਭਣ ਵਿੱਚ ਵੀ ਕਾਰਗਰ ਹੋਵਾਂਗੇ।
ਕਹਿ ਸਕਦੇ ਕਿ ਜੋ ਕੰਮ ਕਰਵਾਇਆ ਜਿਹੜਾ ਸਰਕਾਰ ਵੱਲੋਂ, ਇਸ ਦੇ ਨਤੀਜੇ ਆ, ਰਿਜ਼ਲਟ ਆ, ਉਹ ਆਉਣ ਵਾਲੇ ਦਿਨਾਂ ਤੇ ਚੰਗੇ ਨਿਕਲਣਗੇ?
ਬਿਲਕੁਲ ਦੇਖਣਗੇ। ਤੁਸੀਂ ਵੇਖਿਓ, ਅੱਜ ਤੋਂ 2-3 ਮਹੀਨਿਆਂ ਬਾਅਦ ਹੀ ਤੁਹਾਨੂੰ ਵਧੀਆ ਰਿਜ਼ਲਟ ਜਿਹੜਾ ਉਹ ਮਿਲੇਗਾ। ਜਦੋਂ ਤੱਕ ਵਿਦਿਆਰਥੀਆਂ ਨੂੰ ਇੱਕ ਪੋਜ਼ੀਟਿਵ ਐਨਵਾਇਰਮੈਂਟ ਨਹੀਂ ਦਿੱਤਾ ਜਾਏਗਾ ਜਾਂ ਉਹਨਾਂ ਦੀ ਇਸ ਐਨਰਜੀ ਨੂੰ ਪ੍ਰੋਪਰਲੀ ਚੈਨਲਾਈਜ਼ ਨਹੀਂ ਕੀਤਾ ਜਾਏਗਾ, ਆਪਾਂ ਪ੍ਰੋਡਕਟ ਜਿਹੜਾ ਉਹ ਪ੍ਰੋਡਕਟਿਵਿਟੀ ਦੇਖਣ ਵਿੱਚ ਨਹੀਂ ਮਿਲੇਗੀ ਇਹਦੀ। ਪਰ ਜੋ ਅਸੀਂ ਪਿਛਲੇ 6 ਮਹੀਨਿਆਂ ਤੋਂ ਵਿਦਿਆਰਥੀਆਂ ਉੱਤੇ ਲਗਾਤਾਰ ਕੰਮ ਕਰ ਰਹੇ ਹਾਂ ਵੱਖ-ਵੱਖ ਤਰੀਕੇ ਨਾਲ, ਮੈਨੂੰ ਪੂਰਾ ਯਕੀਨ ਹੈਗਾ ਕਿ ਇਸ ਦੀ ਜਿਹੜੀ ਅਗਾਂਹ ਤੁਸੀਂ ਪ੍ਰੋਡਕਟਿਵਿਟੀ ਵੀ ਜ਼ਰੂਰ ਦੇਖੋਗੇ।
ਹਾਂਜੀ ਸਰ, ਕੀ ਨਾਮ ਹੈ, ਕਿਹੜਾ ਸਕੂਲ ਹੈ?
ਮੈਂ Vinod Kalia, headmaster, government high school Putli Ghar, Amritsar.
ਅੱਜ ਸਰ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਕਿੰਨਾ ਕੁ ਜ਼ਰੂਰੀ ਸਮਝਦੇ ਹੋ ਉਪਰਾਲਾ?
ਇਹ ਪੰਜਾਬ ਸਰਕਾਰ ਦਾ ਬਹੁਤ ਹੀ ਵਧੀਆ ਉਪਰਾਲਾ ਹੈ, ਜਿਹਦੇ ਵਿੱਚ ਸਾਰੇ ਅੰਮ੍ਰਿਤਸਰ ਦੇ ਜਿੰਨੇ ਵੀ ਹੈੱਡਮਾਸਟਰਸ ਨੇ ਔਰ ਪ੍ਰਿੰਸੀਪਲਸ ਨੇ, ਇਹਨਾਂ ਨੂੰ ਬੱਚਿਆਂ ਦੀ ਮੈਂਟਲ ਹੈਲਥ ਔਰ ਜਿਹੜੇ ਸਬਸਟਾਂਸ ਯੂਜ਼ ਆ, ਬੱਚੇ ਨਸ਼ਿਆਂ ਵੱਲ ਜਿਹੜਾ ਰੁਝਾਨ ਵੱਧ ਰਿਹਾ ਹੈ, ਅਤੇ ਇੱਕ ਜਿਹੜਾ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਇੱਕ ਬਹੁਤ ਹੀ ਵਧੀਆ ਉਪਰਾਲਾ, ਜਿਹਦੇ ਵਿੱਚ ਜਿਹੜੇ ਸਾਰਿਆਂ ਸਕੂਲਾਂ ਦੇ ਹੈੱਡਸ ਨੇ ਉਹਨਾਂ ਨੂੰ ਜਿਹੜਾ ਆ ਗਾਈਡ ਕੀਤਾ ਜਾ ਰਿਹਾ ਕਿ ਕਿਸ ਤਰੀਕੇ ਨਾਲ ਅਸੀਂ ਬੱਚਿਆਂ ਦੀ ਜਿਹੜੀ ਮੈਂਟਲ ਹੈਲਥ ਨੂੰ ਜਿਹੜਾ ਵਾ ਅਸੀਂ ਜਿਹੜਾ ਬੱਚਿਆਂ ਨੂੰ ਗਾਈਡ ਕਰ ਸਕਦੇ ਹਾਂ ਔਰ ਕਿਸ ਤਰੀਕੇ ਨਾਲ ਉਹਨਾਂ ਨੂੰ ਇਹਨਾਂ ਸਬਸਟਾਂਸ ਯੂਜ਼ ਤੋਂ ਜਾਂ ਨਸ਼ਿਆਂ ਤੋਂ ਜਿਹੜਾ ਵਾ ਉਹਨਾਂ ਨੂੰ ਮੁਕਤ ਕਰ ਸਕਦੇ ਹਾਂ।
ਸਰ, ਇੱਕ ਸਕੂਲ ਦਾ ਹੈਡਮਾਸਟਰ ਇੱਕ ਮੁਖੀ ਹੁੰਦਾ ਹੈ ਨਾ, ਉਹਨੂੰ ਹਰ ਇੱਕ ਦਾ ਪਤਾ ਹੁੰਦਾ ਲੱਗ ਜਾਂਦਾ, ਅਬਜ਼ਰਵ ਕਰ ਲੈਂਦਾ ਕਿਹੜਾ ਕਿੱਥੇ ਹੈ।
ਹਾਂਜੀ,
ਸੋ ਉਹਨਾਂ ਨੂੰ ਕੋਈ ਐਕਸਪੀਰੀਅੰਸ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਜਾਂ ਕੁਝ ਹੋਰ ਬੱਚਿਆਂ ਨੇ ਸ਼ੇਅਰ ਕੀਤਾ ਹੋਵੇ?
ਬਿਲਕੁਲ ਜੀ, ਬਿਲਕੁਲ ਸਰ, ਜਿਹੜੇ ਸਾਡੇ ਕੋਲ ਟ੍ਰੇਨਰਸ ਆਏ ਨੇ, ਬਹੁਤ ਸਾਰੀਆਂ ਉਹਨਾਂ ਨੇ ਕੇਸ ਸਟੱਡੀ ਸਾਨੂੰ ਦੱਸੀਆਂ ਨੇ ਕਿਸ ਤਰੀਕੇ ਨਾਲ ਅਸੀਂ ਬੱਚੇ ਦੀ ਪਹਿਚਾਣ ਕਰ ਸਕਦੇ ਹਾਂ ਕਿ ਵਿਦਿਆਰਥੀ ਦਾ ਜਿਹੜਾ ਰੁਝਾਨ ਹੈ ਉਹ ਨਸ਼ਿਆਂ ਵੱਲ ਵੱਧ ਰਿਹਾ ਹੈ, ਔਰ ਉਸ ਨੂੰ ਜਦੋਂ ਪਹਿਚਾਣ ਕਰ ਲਿਆ ਤਾਂ ਉਸ ਤੋਂ ਬਾਅਦ ਉਹਦੀ ਕੋਪਿੰਗ ਕਿਸ ਤਰ੍ਹਾਂ ਕਰਨੀ ਆ, ਕਿਸ ਤਰ੍ਹਾਂ ਉਹਨੂੰ ਅਸੀਂ ਉਸ ਚੀਜ਼ ਤੋਂ ਬਾਹਰ ਕੱਢਣਾ ਹੈ ਔਰ ਕਿਸ ਤਰੀਕੇ ਨਾਲ ਅਸੀਂ ਉਹਨੂੰ ਵਧੀਆ ਤਰੀਕੇ ਨਾਲ ਉਹਦੀ ਮੈਂਟਲ ਹੈਲਥ ਨੂੰ ਜਾਣਦੇ ਹੋਏ ਵੱਖ-ਵੱਖ ਤਰੀਕਿਆਂ ਦੇ ਨਾਲ ਉਹਨੂੰ ਅਸੀਂ ਮੁੱਖ ਧਾਰਾ ਦੇ ਵਿੱਚ ਸ਼ਾਮਲ ਕਰਨਾ ਵਾ। ਇਹ ਸਾਰੀ ਟ੍ਰੇਨਿੰਗ ਜਿਹੜੀ ਬਹੁਤ ਹੀ ਵਧੀਆ ਤਰੀਕੇ ਨਾਲ ਰਿਸੋਰਸ ਪਰਸਨਸ ਦੁਆਰਾ ਕੀਤੀ ਜਾ ਰਹੀ ਹੈ ਜੀ।
ਸਰ, ਜਿਸ ਤਰ੍ਹਾਂ ਤੁਸੀਂ ਸਰਕਾਰੀ ਪੁਤਲੀ ਘਰ ਸਕੂਲ ਦੇ ਪ੍ਰਿੰਸੀਪਲ ਹੋ, ਤੇ ਸਰ ਤੁਹਾਨੂੰ ਕੋਈ ਐਕਸਪੀਰੀਅੰਸ ਹੋਇਆ ਇਸ ਤਰ੍ਹਾਂ ਦਾ ਕੇਸ ਹੈ ਕਿ ਬੱਚੇ ਜਿਹੜੇ ਆ, ਰੁਝਾਨ ਜਿਹੜਾ ਅੱਜ ਕੱਲ੍ਹ ਖਾਸ ਕਰਕੇ ਛੋਟੇ ਛੋਟੇ ਬੱਚਿਆਂ ਦਾ ਰੁਝਾਨ ਨਸ਼ੇ ਵੱਲ ਵੱਧ ਰਿਹਾ?
ਜੀ ਜੀ, ਪਿਛਲੇ 1-2 ਸਾਲਾਂ ਦੇ ਵਿੱਚ ਅਸੀਂ ਦੇਖਿਆ ਕਿ ਬੱਚਿਆਂ ਦਾ ਰੁਝਾਨ ਜਿਹੜਾ ਵਾ ਪਿਛਲੇ 4-5 ਸਾਲ ਪਹਿਲਾਂ ਤੋਂ ਜਿਹੜੇ ਬੱਚੇ ਨਸ਼ਿਆਂ ਵੱਲ ਜਾ ਰਹੇ ਸੀ, ਪਰ ਜਿਹੜਾ ਹੁਣ ਜਿਹੜਾ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਵਾਲੀ ਮੁਹਿੰਮ ਚੱਲੀ, ਉਹਦੇ ਨਾਲ ਕਾਫੀ ਜ਼ਿਆਦਾ ਅਸਰ ਪਿਆ ਵਾ, ਕਿਉਂਕਿ ਸੁਸਾਇਟੀ ਲੈਵਲ ਦੇ ਉੱਤੇ ਵੀ ਬਾਹਰ ਜਿਸ ਤਰ੍ਹਾਂ ਪੋਲੀਟਿਕਸ ਲੈਵਲ ਦੇ ਉੱਪਰ ਔਰ ਜਿਹੜੇ ਸਾਡੇ ਹਲਕੇ ਦੇ MLAs ਜਾਂ MPs, ਉਹਨਾਂ ਵੱਲੋਂ ਵੀ ਇਹ ਜਿਹੜਾ ਵਾ ਇੱਕ ਵੱਖ-ਵੱਖ ਜਗ੍ਹਾ 'ਤੇ ਇਹਦਾ ਮੁਹਿੰਮ ਚਲਾਈ ਜਾ ਰਹੀ ਹੈ। ਜਿਸ ਤਰ੍ਹਾਂ ਪਿੱਛੇ ਜਿਹੜੀ ਸਾਡੇ ਰਾਜਪਾਲ ਵੀ ਆਏ ਸੀਗੇ ਇੱਥੇ ਅੰਮ੍ਰਿਤਸਰ ਦੇ ਵਿੱਚ, ਤਾਂ ਉਦੋਂ ਵੀ ਅਸੀਂ ਜਿਹੜਾ ਸਾਰੇ ਸਕੂਲਾਂ ਦੇ ਵਿਦਿਆਰਥੀਆਂ ਨੂੰ ਇਹ 'ਚ ਸ਼ਾਮਿਲ ਕੀਤਾ ਸੀਗਾ। ਸੋ ਬਹੁਤ ਵਧੀਆ ਰੁਝਾਨ ਜਿਹਦੇ ਨਾਲ ਬੱਚਿਆਂ ਨੂੰ ਜਿਹੜੇ ਆ ਇਸ ਚੀਜ਼ ਤੋਂ ਦੂਰ ਹੋ ਰਹੇ ਆ।
ਸਰ, ਸੋਸ਼ਲ ਮੀਡੀਆ ਬਹੁਤ ਜ਼ਿਆਦਾ ਬੱਚਿਆਂ ਨੂੰ ਇਨਫਲੂਐਂਸ ਕਰਦਾ ਔਰ ਇਸੇ ਦੇ ਨਾਲ ਕੋਈ ਵੇਪ ਜਾਂ ਹੁੱਕਾ ਟਾਈਪ ਕੁਝ ਇਸ ਤਰ੍ਹਾਂ ਤੋਂ ਸ਼ੁਰੂਆਤ ਕਰਕੇ ਬੱਚੇ ਵੱਖ-ਵੱਖ ਨਸ਼ਿਆਂ ਵੱਲ ਪਹੁੰਚ ਜਾਂਦੇ ਆ।
ਜੀ।
ਸੋ ਉਹਨਾਂ ਨੂੰ ਕਿਵੇਂ ਸ਼ੁਰੂਆਤੀ ਦੌਰ ਤੇ ਸਮਝਾਇਆ ਜਾਵੇ?
ਦੇਖੋ ਜੀ, ਜਿਹੜਾ ਨਸ਼ਿਆਂ ਦਾ ਜਿਹੜਾ ਜੋ ਵੀ ਨਸ਼ਿਆਂ ਦਾ ਰੁਝਾਨ, ਉਹਦੇ ਵਿੱਚ ਦੋ ਚੀਜ਼ਾਂ ਆਉਂਦੀਆਂ, ਇੱਕ ਨਸ਼ੇ ਦੀ ਸਪਲਾਈ ਅਤੇ ਇੱਕ ਨਸ਼ੇ ਦੀ ਡਿਮਾਂਡ। ਜਿਹੜੀ ਨਸ਼ੇ ਦੀ ਸਪਲਾਈ ਨੂੰ ਖਤਮ ਕਰਨਾ, ਇਹ ਤਾਂ ਪੁਲਿਸ ਵਿਭਾਗ ਦਾ ਜਾਂ ਹੋਰ ਡਿਪਾਰਟਮੈਂਟਸ ਦਾ ਕੰਮ ਆ, ਪਰ ਜਿਹੜੀ ਡਿਮਾਂਡ ਨੂੰ ਘੱਟ ਕਰਨਾ ਉਹ ਸਾਡੇ ਐਜੂਕੇਸ਼ਨ ਡਿਪਾਰਟਮੈਂਟ, ਕਿਉਂਕਿ ਅਸੀਂ ਜੇਕਰ ਬੱਚਿਆਂ ਨੂੰ ਇਸ ਚੀਜ਼ ਲਈ ਗਾਈਡ ਕਰ ਦੇਵਾਂਗੇ ਕਿ ਤੁਸੀਂ ਨਸ਼ਾ ਕਰਨਾ ਹੀ ਨਹੀਂ ਹੈ, ਚਾਹੇ ਨਸ਼ਾ ਹੋਵੇ ਵੀ ਸੁਸਾਇਟੀ ਦੇ ਵਿੱਚ, ਅਗਰ ਬੱਚਾ ਨਸ਼ਾ ਕਰੇਗਾ ਹੀ ਨਹੀਂ, ਡਿਮਾਂਡ ਖਤਮ ਹੋ ਜਾਏਗੀ ਤਾਂ ਸਪਲਾਈ ਆਪਣੇ ਆਪ ਹੀ ਖਤਮ ਹੋ ਜਾਣੀ ਹੈ। ਸੋ ਸਾਡਾ ਮੇਨ ਮਕਸਦ ਜਿਹੜਾ ਬੱਚਿਆਂ ਵਿੱਚ ਜਿਹੜੀ ਨਸ਼ਿਆਂ ਦੀ ਡਿਮਾਂਡ ਹੈ ਉਹਨੂੰ ਘੱਟ ਕਰਨਾ ਹੈ ਜੀ।
ਠੀਕ ਹੈ।
ਹਾਂਜੀ ਮੈਮ, ਕੀ ਨਾਮ ਹੈ?
ਮੇਰਾ ਨਾਮ ਹਿਨਾ ਹੈ, ਮੈਂ ਅੰਮ੍ਰਿਤਸਰ ਤੋਂ ਹੀ ਬਿਲੋਂਗ ਕਰਦੀ ਹਾਂ। Currently I am working as an assistant professor of psychology at Khalsa College, Amritsar.
ਜਿਸ ਤਰ੍ਹਾਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨਵਾਂ ਉਪਰਾਲਾ ਕੀਤਾ ਜਾ ਰਿਹਾ ਨਸ਼ਿਆਂ ਖਿਲਾਫ ਜੋ ਮੁਹਿੰਮ ਸ਼ੁਰੂ ਹੋਈ, ਉਸ ਦੇ ਤਹਿਤ ਅੱਜ ਪੂਰੇ ਅੰਮ੍ਰਿਤਸਰ ਦੇ ਸਰਕਾਰੀ ਸਕੂਲਾਂ ਦੇ ਹੈੱਡ ਨੂੰ ਜਿਹੜਾ ਇੱਕ ਸੈਮੀਨਾਰ ਕੀਤਾ ਜਾ ਰਿਹਾ, ਪੂਰਾ ਮਕਸਦ ਕੀ ਹੈ, ਕੀ ਇਸ ਬਾਰੇ ਜਾਣਕਾਰੀ ਦਿਓ।
ਇਹ ਇੱਕ ਕੇਂਦਰ ਸਰਕਾਰ ਵੱਲੋਂ ਇੱਕ ਯੁੱਧ ਨਸ਼ਾ ਵਿਰੁੱਧ ਸਟਾਰਟ ਹੋਇਆ ਸੀ ਤੇ ਹਰ ਸਟੇਟ ਦੇ ਵਿੱਚ ਇਸ ਚੀਜ਼ ਤੇ ਮਿਸ਼ਨ ਆ ਰਿਹਾ ਹੈ। ਹੁਣ ਜੋ ਸਾਡਾ ਕਰੰਟਲੀ ਇਸ ਟਾਈਮ ਤੇ ਪ੍ਰੋਜੈਕਟ ਹੈ, ਇਹ ਪ੍ਰੋਜੈਕਟ ਲਿੰਕ ਕਰਦਾ ਹੈ ਜਿੰਨੇ ਵੀ ਸਕੂਲ ਦੇ ਹੈੱਡ ਟੀਚਰਸ ਨੇ, ਉਹਨਾਂ ਨੂੰ ਆਪਾਂ ਟ੍ਰੇਨ ਕਰੀਏ ਇਸ ਚੀਜ਼ 'ਚ। ਉਹੀ ਇੱਕ ਡਿਸੀਜਨ ਮੇਕਰ ਨੇ, ਉਹੀ ਅੱਗੇ ਆਪਣੇ ਸਕੂਲ 'ਚ ਕਰਿਕੂਲਮ 'ਚ ਉਹ ਚੀਜ਼ਾਂ ਇੰਟਰੋਡਿਊਸ ਕਰਨਗੇ, ਟੀਚਰਸ ਤੱਕ ਜਾਏਗੀ ਤੇ ਉਹ ਅੱਗੇ ਬੱਚਿਆਂ ਤੱਕ ਜਾਏਗੀ ਚੀਜ਼।
ਮੈਂ ਕਿੰਨਾ ਕੁ ਜ਼ਰੂਰੀ ਸਮਝਦੇ ਹੋ ਮਤਲਬ ਇਸ ਤਰ੍ਹਾਂ ਦੇ ਸੈਮੀਨਾਰ, ਕਿਉਂਕਿ ਅਸੀਂ ਵੇਖਿਆ ਕਿ ਖਾਸ ਕਰਕੇ ਬੱਚਿਆਂ ਤੇ ਜਾਂ ਅਵੇਅਰਨੈਸ ਨਹੀਂ ਹੈਗੀ ਇੰਨੀ?
ਦੇਖੋ, ਜੋ ਇਹ ਪ੍ਰੋਜੈਕਟ ਹੈ, ਅਸੀਂ ਡਿਫਰੈਂਟ ਡਾਇਮੈਂਸ਼ਨਸ ਆਫ ਸੁਸਾਇਟੀ ਨੂੰ ਕਵਰ ਕਰ ਰਹੇ ਹਾਂ। ਕੁਝ ਪ੍ਰੋਜੈਕਟਸ ਬੱਚਿਆਂ ਲਈ ਹੈ, ਕੁਝ ਟੀਚਰਸ ਲਈ ਹੈ, ਕੁਝ ਕਮਿਊਨਿਟੀਜ਼ ਲਈ ਹੈ, ਕੁਝ ਫੈਮਿਲੀ ਲਈ ਹੈ, ਕੁਝ ਹੈੱਡ ਟੀਚਰਸ ਲਈ ਹੈ। ਕਰੰਟਲੀ ਆਪਾਂ ਇਸ ਪ੍ਰੋਜੈਕਟ 'ਚ ਅਰਾਊਂਡ 6400 ਟੀਚਰਸ ਆਫ ਪੰਜਾਬ, ਜੋ ਗਵਰਨਮੈਂਟ ਸਕੂਲ ਦੇ ਪ੍ਰਿੰਸੀਪਲਸ ਨੇ, ਹੈੱਡ ਮਾਸਟਰਸ ਨੇ, ਉਹਨਾਂ ਨੂੰ ਆਪਾਂ ਇੱਕ ਚੀਜ਼ ਵੱਲ ਲਾਏ ਰਹੇ।
ਅੱਜ ਮੈਮ ਕਿੰਨੇ ਪ੍ਰਿੰਸੀਪਲ ਟੋਟਲ ਪੁੱਜੇ ਨੇ?
ਟੋਟਲ ਅੱਜ ਅਰਾਊਂਡ 80 ਪ੍ਰਿੰਸੀਪਲਸ ਦਾ ਸੀਗਾ ਸਾਡਾ 3 ਡੇਜ਼ ਦਾ। ਅੰਮ੍ਰਿਤਸਰ ਨੂੰ ਟਾਰਗੇਟ ਕਰਨ ਲਈ ਡੇਲੀ ਦੇ ਆਪਾਂ 100 ਟੂ 120 ਪ੍ਰਿੰਸੀਪਲਸ ਨੂੰ ਟਾਰਗੇਟ ਕਰ ਰਹੇ ਹਾਂ।
ਸੋ ਮੈਮ, ਕਿੰਨਾ ਟਾਈਮ ਵਾਸਤੇ ਕਾਉਂਸਲਿੰਗ ਕਰਵਾਈ ਜਾਂਦੀ ਹੈ ਜਾਂ ਸਮਝਾਇਆ ਜਾਂਦਾ ਔਰ ਇਸ ਦੇ ਨਾਲ ਕਿੰਨੇ ਕਿੰਨੇ ਗਰੁੱਪਸ ਵੰਡੇ ਹੋਏ ਆ?
ਫਰਸਟਲੀ ਜੋ ਅੱਜ ਆਪਾਂ ਕੰਮ ਕਰ ਰਹੇ ਹਾਂ, ਉਹ ਫੈਸਿਲਿਟੇਸ਼ਨ ਦਾ ਹੈ, ਉਹ ਟ੍ਰੇਨਿੰਗ ਹੋ ਰਹੀ ਹੈ ਇਹਨਾਂ ਦੀ, ਤੇ ਜੋ ਕਾਉਂਸਲਿੰਗ ਪਾਰਟ ਆ, ਬਹੁਤ ਲੇਟਰ ਸਟੇਜ ਤੇ ਆਉਂਦਾ। ਪਹਿਲੇ ਇੱਕ ਅਵੇਅਰਨੈਸ ਫੈਲਾਈ ਜਾਵੇ ਪ੍ਰਾਇਮਰੀ ਲੈਵਲ ਤੇ ਕਿ ਇਹ ਚੀਜ਼ਾਂ ਐਗਜ਼ਿਸਟ ਕਰਦੀਆਂ ਨੇ ਤੇ ਇਹਨਾਂ ਦਾ ਇਲਾਜ ਵੀ ਹੈ। ਹੈੱਡ ਮਾਸਟਰਸ ਇੱਕ ਡਿਸੀਜਨ ਮੇਕਰ ਨੇ, ਅਗੇਨ I am saying, ਤੇ ਜੇ ਉਹ ਅੱਗੇ ਬਾਕੀ ਆਪਣੇ ਟੀਚਰਸ ਜਾਂ ਬੱਚਿਆਂ ਨੂੰ ਅਵੇਅਰ ਕਰਨਗੇ ਉਸ ਚੀਜ਼ ਬਾਰੇ, ਤਾਂ ਹੀ ਇਹ ਪ੍ਰਮੋਸ਼ਨ ਹੋਏਗਾ ਇਸ ਚੀਜ਼ ਦਾ।
ਮੈਮ, ਪੂਰੇ ਪੰਜਾਬ ਭਰ ਦੇ ਵਿੱਚ ਮੈਮ ਇਸ ਤਰ੍ਹਾਂ?
ਇਹ ਪੂਰੇ ਪੰਜਾਬ, ਹਰ ਇੱਕ 23 ਡਿਸਟ੍ਰਿਕਟਸ ਆਫ ਪੰਜਾਬ 'ਚ ਸਾਡੇ ਦੋ ਦੋ ਤਿੰਨ ਤਿੰਨ ਟ੍ਰੇਨਰਸ, ਫੈਸਿਲਿਟੇਟਰਸ ਉੱਥੇ ਪਹੁੰਚੇ ਹੋਏ ਆ, ਜੋ ਇਹੀ ਦਿਨਾਂ 'ਚ ਟ੍ਰੇਨਿੰਗ ਕਰ ਰਹੇ ਹੈ ਤੇ ਇਹ ਫੇਜ਼ 1 ਹੈ।
ਮੈਮ, ਜੋ ਪ੍ਰਿੰਸੀਪਲਸ ਨੇ ਸਹੀ ਤਰੀਕੇ ਨਾਲ ਸਮਝ ਪਾ ਰਹੇ ਨੇ, ਕੁਐਸਚਨਿੰਗ ਕਰ ਰਹੇ ਨੇ ਕੋਈ ਜਾਂ ਕਿ ਸਿਰਫ ਇੱਕ ਲੈਕਚਰ ਸੁਣ ਕੇ ਬਸ?
ਬਿਲਕੁਲ, ਉਹਨਾਂ ਦਾ ਇੰਗੇਜਮੈਂਟ ਬਹੁਤ ਵਧੀਆ ਹੈ। ਨਹੀਂ, ਆਪਾਂ ਐਕਸਪੈਕਟ ਇਹੀ ਕੀਤਾ ਸੀਗਾ ਕਿ ਏਜ ਗੈਪ ਹੈ ਸਰਟਨ ਉਹਨਾਂ ਵਿੱਚ ਤੇ ਸਾਡੇ ਵਿੱਚ, ਬਟ ਇੱਦਾਂ ਦਾ ਅਸੀਂ ਹਜੇ ਤੱਕ ਤੇ ਕੋਈ ਪ੍ਰੋਬਲਮ ਫੇਸ ਨਹੀਂ ਕੀਤੀ। ਉਹ ਬਹੁਤ ਹੀ ਕੋਆਪਰੇਸ਼ਨ ਨਾਲ ਸਾਡੀ ਗੱਲ ਸੁਣ ਰਹੇ ਨੇ ਤੇ ਉਹਨਾਂ ਦੇ ਵੀ ਕੁਝ ਇੱਦਾਂ ਦੇ ਡਾਊਟਸ ਹੈ ਜੋ ਰੱਖ ਰਹੇ ਨੇ।
ਸੋ ਉਹਨਾਂ ਵੱਲੋਂ ਕੋਈ ਐਕਸਪੀਰੀਅੰਸ ਸਾਂਝਾ ਕੀਤਾ ਕਿ ਆਪਣਾ ਕਿ ਸਕੂਲ ਦੇ ਵਿੱਚ ਕੋਈ ਨਸ਼ੇ ਕਰਦੇ ਬੱਚੇ ਜਾਂ ਕੁਝ ਹੋਰ?
ਕੁਝ ਉਹਨਾਂ ਨੇ ਆਪਣੇ ਐਕਸਪੀਰੀਅੰਸ, ਇਨਸਾਈਟ, ਆਪਣੀ ਵਿਜ਼ਡਮ ਨਾਲ ਸਾਨੂੰ ਕੁਝ ਚੀਜ਼ਾਂ ਦੱਸੀਆਂ, ਅਸੀਂ ਉਹਨਾਂ ਦੇ ਕੁਝ ਸੋਲਿਊਸ਼ਨ ਓਰੀਐਂਟਡ ਚੀਜ਼ਾਂ ਦੱਸੀਆਂ ਤੇ ਇਹ ਟੂ ਵੇ ਥਿੰਗ ਹੋ ਰਹੀ ਹੈ।
ਮੈਮ, ਜਿਹੜੇ ਟ੍ਰੇਨਰਸ ਉਹਨਾਂ ਦੇ ਵੀ ਖਾਸ ਕੋਈ ਸਪੈਸ਼ਲ ਟ੍ਰੇਨਿੰਗ ਹੋਈ ਹੈ ਤੇ ਖਾਸ ਕਰ?
ਜੀ, ਸਾਡੀ ਵੀ ਪ੍ਰਾਇਰ ਚੰਡੀਗੜ੍ਹ 'ਚ ਬਕਾਇਦਾ ਟ੍ਰੇਨਿੰਗ ਹੋਈ ਹੈ ਤੇ ਸਾਡੇ ਜੋ ਅੱਗੇ ਫੈਸਿਲਿਟੇਟਰ ਸੀ, ਉਹ ਮੁੰਬਈ ਟਿਸ ਸੋਸ਼ਲ ਸਾਇੰਸਸ ਤੋਂ ਆਏ ਸੀਗੇ।
ਹਾਂਜੀ।
ਸਾਡੀ ਵੀ ਬਕਾਇਦਾ ਟ੍ਰੇਨਿੰਗ ਹੋਈ ਹੈ ਤੇ ਅੱਗੇ ਅਸੀਂ ਉਹ ਚੀਜ਼ ਫੈਸਿਲਿਟੇਟ ਕਰ ਰਹੇ ਹਾਂ।